ਕਿਵੇਂ ਹੋ ਜੀ? ਠੀਕ ਹੋ ਸਾਰੇ? ਕੰਜਰਾਂ ਦਾ ਦੌਰ ਚੱਲ ਰਿਹਾ ਤੇ ਮੈਂ ਕਿਹਾ ਇੱਕ ਅੱਧੇ ਕੰਜਰ ਬਾਰੇ ਮੈਂ ਵੀ ਬੋਲ ਦਵਾਂ। ਕੰਜਰ ਕਿਸੇ ਤੇ ਗੁੱਸਾ ਨਹੀਂ ਕਰਦੇ, ਉਹ ਆਪ ਖੁਦ ਕਹਿੰਦੇ ਨੇ ਸਟੇਜਾਂ ਤੇ ਕਿ ਅਸੀਂ ਕੰਜਰ ਹਾਂ। ਇੱਕ ਹੋਰ ਆ, ਜਿਹਨੂੰ ਦੇਖ ਕੇ ਪੰਜਾਬ ਦੇ ਮੁੰਡਿਆਂ ਨੇ ਪੱਗਾਂ ਬੰਨ੍ਹਣੀਆਂ ਵੀ ਸ਼ੁਰੂ ਕੀਤੀਆਂ, ਟ੍ਰੈਂਡ ਚੱਲਿਆ ਪੱਗਾਂ ਦਾ। ਫਿਰ ਉਹਦੇ ਪਤਾ ਨਹੀਂ ਵਾਲ ਕੱਟੇ ਸੀ ਕਿ ਪਤਾ ਨਹੀਂ, ਮੈਂ ਉਹ ਫਿਲਮ 'ਚ ਤਾਂ ਦੇਖੇ ਸੀ ਉੱਨੀ ਸੌ ਚੁਰਾਸੀ ਵਾਲੀ 'ਚ। ਫਿਰ ਉਹਨੇ ਵਾਲ ਕਟਾ ਕੇ ਟੋਪੀ ਵੀ ਪਾ ਲਈ, ਤਾਂ ਵੀ ਨਹੀਂ ਬੋਲੇ। ਫਿਰ ਤੂੰ ਕੁੜੀਆਂ ਦੇ ਪੱਟ ਗੋਡਿਆਂ 'ਚ ਹੱਥ ਤੇ ਫਸਾ ਲਏ, ਅਸੀਂ ਤਾਂ ਵੀ ਨਹੀਂ ਬੋਲੇ। ਅਸੀਂ ਕਿਹਾ ਵੀ ਚਲੋ ਸਾਰੇ ਲੋਕਾਂ ਨੂੰ ਪਤਾ ਹੀ ਹੈ, ਦੱਸਣ ਦੀ ਲੋੜ ਨਹੀਂ, ਸਾਰੇ ਕੰਜਰ ਇਹ ਕੰਮ ਕਰਦੇ ਨੇ। ਠੀਕ ਹੈ ਜੀ। ਜਿਹੜਾ ਚੰਗਾ ਹੁੰਦਾ ਆ ਉਹਨੂੰ ਖਤਮ ਕਰ ਦਿੱਤਾ ਜਾਂਦਾ ਆ, ਸਿਵੇ ਜਿਵੇਂ ਸਿੱਧੂ ਮੂਸੇ ਵਾਲਾ। ਜਿਹੜਾ ਚੰਗਾ ਹੁੰਦਾ ਆ ਉਹਨੂੰ ਖਤਮ ਕਰ ਦਿੱਤਾ ਜਾਂਦਾ ਆ, ਜਿਵੇਂ ਦੀਪ ਸਿੱਧੂ, ਜਿਹਨੇ ਸ਼ਾਹਰੁਖ ਖਾਨ ਦੇ ਕੰਮ ਕੀਤੇ, ਧਰਮਿੰਦਰ ਦੇ ਕੀਤੇ, ਅਹ ਰਿਤਿਕ ਰੋਸ਼ਨ ਦੇ ਕੀਤੇ। ਆਏ ਤੁਸੀਂ ਛੱਟੇ ਮਾਰ ਮਾਰ ਕੰਮ ਲੈਂਦੇ ਹੋ ਨਾ, ਉਹ ਐ ਚੁਟਕੀ ਮਾਰ ਕੇ ਬਾਲੀਵੁੱਡ ਦੇ ਵਿੱਚ ਕੰਮ ਲੈ ਸਕਦੇ ਸੀ। ਪਰ ਹੁਣ ਤੇਰੇ ਬਾਰੇ ਬੋਲਾਂਗੇ, ਲੋਕਾਂ ਨੂੰ ਦੱਸਾਂਗੇ, ਤੇਰਾ ਪਾਵਾਂਗੇ ਪੜਾਕਾ। ਲੈ ਬੱਤਾ ਪੀਨੇ ਆ ਬਾਅਦ ਚੋਂ। ਸਾਈਨ ਸਮਝਦੇ ਹੋ? ਸਾਈਨ ਆ ਜਿਹੜੇ ਪਿੱਛੇ ਜੇ ਨੇ ਉੱਥੇ ਆਪਣਾ ਸਟੇਜਾਂ ਤੇ ਵੀ ਦਿੱਤੇ ਆ, ਉਹ ਫਿਰ ਤਕੜੇ ਤਕੜੇ ਲੋਕ ਲੱਭਦੇ ਆ ਜਿਨ੍ਹਾਂ ਨੂੰ ਕੋਈ ਚਾਰ ਬੰਦੇ ਸੁਣਦੇ ਹੁਣ। ਮੈਨੂੰ ਨਹੀਂ, ਉਦਾਂ ਜੁਆਇਨ ਕਰ ਸਕਦੇ ਆ। ਨਿਊਮੀਨਾਟੀ ਕੀ ਆ ਸਾਲਾ, ਕੀ ਲੂਮੀਨਾਟੀ? ਕਿਸਾਨ ਕਿਸਾਨਾਂ ਦਾ ਪ੍ਰਧਾਨ ਕਹਿਣ ਲੱਗਿਆ ਸੀ, ਸ਼ੈਤਾਨਾਂ ਦਾ ਪ੍ਰਧਾਨ। ਤੇ ਅੱਜ ਕੱਲ ਉਹ ਤਗੜੇ ਤਗੜੇ ਲੋਕ ਆ, ਉਹ ਕਾਫੀ ਸਾਈਨ ਜਿਹੇ ਦਿੰਦੇ ਆ। ਇਹਨੇ ਵੀ ਇਹਨੇ ਵੀ ਬਹੁਤ ਜਗ੍ਹਾ ਦੇ ਉੱਤੇ ਐਂ ਕਰਿਆ ਹੋਇਆ। ਇੱਕ ਦੋ ਵਾਰੀ ਇਹਦੇ ਮੂੰਹੋਂ ਗੱਲ ਵੀ ਨਿਕਲੀ ਹੈ ਕਿ ਮੈਨੂੰ ਐਂ ਲੱਗਦਾ ਕਿ ਜਿਵੇਂ ਇਹ ਜਿਹੜੀ ਉਹ ਜਿਹੜੀ ਸੀਟ ਤੇ ਮੈਂ ਹੈਗਾ ਆ, ਉਹ ਮੈਨੂੰ ਐਂ ਲੱਗਦਾ ਵੀ ਇਹ ਮੇਰੀ ਜਗ੍ਹਾ ਨਹੀਂ ਸੀ, ਇਸ ਜਗ੍ਹਾ ਦੇ ਉੱਤੇ ਮੈਂ ਧੱਕੇ ਨਾਲ ਆਇਆ ਹੋਇਆ। ਇਹ ਕੀ ਹੁੰਦਾ ਆ, ਬੰਦਾ ਦੇਖ ਲੈਂਦੇ ਆ ਉਹ ਜਿਹਨੂੰ ਚਾਰ ਬੰਦੇ ਸੁਣਦੇ ਆ, ਜਿਵੇਂ ਦਿਲਜੀਤ ਸੀਗਾ, ਫਿਰ ਉਹਦੇ ਕੋਲੋਂ ਉਹਨੂੰ ਕਹਿੰਦੇ ਆ ਕਿ ਤੈਨੂੰ ਕੀ ਚਾਹੀਦਾ। ਉਹ ਫੇਮ ਹੀ ਚਾਹੀਦੀ ਹੁੰਦੀ ਇਹਨਾਂ ਨੂੰ ਤਾਂ, ਹੋਰ ਕੀ ਚਾਹੀਦਾ? ਫੇਮ ਚਾਹੀਦਾ, ਪੈਸਾ ਚਾਹੀਦਾ, ਅੱਗੇ ਪਿੱਛੇ ਗੱਡੀਆਂ ਹੋਣ ਜਾਂ ਕੋਈ ਪ੍ਰਾਈਵੇਟ ਜੈਟ ਹੋਵੇ ਇੱਕ ਅੱਧਾ। ਪਿੱਛੇ ਜਿਹੇ ਨੇ ਸ਼ੂਟ ਕਰੀ ਹੋਈ ਇਸ ਫਿਲਮ ਸ਼ਾਇਦ ਜਸਵੰਤ ਸਿੰਘ ਦੇ, ਭਾਈ ਜਸਵੰਤ ਸਿੰਘ, ਉਹ ਉਹ ਰਿਲੀਜ਼ ਨਹੀਂ ਹੋਈ ਹਨਾ, ਜੇ ਚੰਗੀ ਸੀ, ਇੱਕੋ ਹੀ ਐਕਟਰ ਦੀ ਸੀ ਨਾ। ਹੁਣ ਇਹਨੇ ਚਮਕੀਲੇ ਦੇ ਉੱਤੇ ਫਿਲਮ ਬਣਾਈ ਆ। ਮੇਰੀ ਗੱਲ ਸੁਣੋ ਪੰਜਾਬ ਦੇ ਲੋਕੋ, ਜਿਹੜੀ ਪੰਜਾਬੀ ਕਮਿਊਨਿਟੀ ਆ ਨਾ, ਜਦੋਂ ਉਹਨੂੰ ਕੋਈ ਅਲੱਗ ਕਰਦਾ ਹੁੰਦਾ ਆ ਨਾ, ਜਦੋਂ ਉਹਨਾਂ ਦੇ ਵਿੱਚ ਕੋਈ ਫੁੱਟ ਪਾਉਂਦਾ ਹੁੰਦਾ ਆ ਕਿ ਤੇਰੀ ਆਹ ਜਾਤ ਆ, ਤੇਰੀ ਆਹ ਜਾਤ ਆ, ਤੂੰ ਜੱਟ ਐ, ਤੂੰ ਹਰੀਜਨ ਐ, ਤੂੰ ਮਜ਼੍ਹਬੀ ਐ, ਤੂੰ ਲਬਾਣਾ ਆ, ਤੂੰ ਸੈਣੀ ਆ, ਹਨਾ, ਸਮਝਦੇ ਨਾ ਆਪਾਂ ਗੱਲ, ਫੇਰ ਗੁੱਸਾ ਚੜ੍ਹਦਾ, ਫਿਰ ਬੋਲਣਾ ਵੀ ਚਾਹੀਦਾ, ਕਿਉਂਕਿ ਅਸੀਂ ਤਾਂ ਇੱਕ ਆ।
ਕੋਈ ਵੀ ਆਪਦੀ ਗੋਤ ਪਿੱਛੇ ਲਾ ਲਵੇ, ਕੋਈ ਫਰਕ ਨਹੀਂ ਪੈਂਦਾ। ਲਾਓ, ਕੋਈ ਗੱਲ ਨਹੀਂ, ਸਿੰਘ ਲਾਓ, ਗੋਤ ਲਾਓ। ਪਰ ਮੈਂ ਇਹ ਗੱਲ ਕਹਿਣਾ ਆ, ਉਸ ਫਿਲਮ ਦੇ ਵਿੱਚ ਇਹ ਦਿਖਾਇਆ ਗਿਆ ਕਿ ਇੱਕ ਨੀਵੀਂ ਜਾਤ ਦੇ ਗਾਇਕ ਨੂੰ ਉੱਚੀ ਜਾਤੀ ਦੇ ਲੋਕਾਂ ਨੇ ਮਾਰਤਾ, ਯਾਨੀ ਕਿ ਕਿਤੇ ਨਾ ਕਿਤੇ ਤਾਂ ਖੁੰਦਕ ਨਾ ਜਿਹੜੀ ਉਹ ਜਿਨ੍ਹਾਂ ਦੇ ਕਾਰਪੋਰੇਟਾਂ ਦੇ ਮਨਾਂ 'ਚ ਪਈ ਆ, ਜਿਨ੍ਹਾਂ ਦੇ ਸ਼ੈਤਾਨਾਂ ਦਾ ਇਹ ਉਹ ਆ ਬੰਦਾ ਆ, ਉਹ ਕਿਤੋਂ ਨਾ ਕਿਤੋਂ ਸੱਟ ਮਾਰਦੇ ਆ ਉਹ ਵੀ ਮਾੜੀ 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 ਵੱਜਦੀ ਵੱਜਦੀ ਹੋਰ ਗਾਂਹ ਨੂੰ ਜਾਵੇ ਹਨਾ। ਬਹੁਤ ਕੁਝ ਕਰੂਗਾ ਇਹ। ਇਹ ਕਈ ਵਾਰੀ ਉਹ ਗਿਆਂ ਵਾਂਗੂ ਵੀ ਟੱਪਣ ਲੱਗ ਜਾਂਦਾ ਆ, ਵੀਡੀਓ ਬੜੀਆਂ ਆ ਬਣ ਗਿਆ, ਉਹ ਬਣ ਗਿਆ, ਟੋਪੀ ਪਾ ਲਈ ਜੇ ਉਹ। ਇਹਨਾਂ ਇਹਨਾਂ ਗਾਇਕਾਂ ਤੋਂ ਆਪਣੇ ਜਵਾਕਾਂ ਨੂੰ, ਆਪਣੇ ਟੱਬਰਾਂ ਨੂੰ, ਆਪਣੀਆਂ ਧੀਆਂ ਭੈਣਾਂ ਨੂੰ ਬਚਾ ਕੇ ਰੱਖੋ। ਇਹੋ ਜਿਹੇ ਕੰਜਰਾਂ ਨੂੰ ਘਰਾਂ ਦੇ ਵਿੱਚ ਨਾ ਲਾਇਆ ਕਰੋ। ਕੋਈ ਚੰਗਾ ਗਾਉਂਦਾ ਆ, ਉਹਨੂੰ ਸ਼ੇਅਰ ਵੀ ਕਰਿਆ ਕਰੋ, ਉਹਦੀ ਸਪੋਰਟ ਵੀ ਕਰਿਆ ਕਰੋ। ਮੇਰਾ ਇਹ ਫਰਜ਼ ਸੀਗਾ ਤੁਹਾਨੂੰ ਕਹਿਣਾ, ਕਿਉਂਕਿ ਇਹ ਬੰਦਾ ਆ ਉਹਨਾਂ ਦਾ, ਸ਼ੈਤਾਨਾਂ ਦਾ। ਤੇ ਇਹ ਹੁਣ ਉਹਨਾਂ ਦੇ ਵਾਸੀ ਆ। ਜੱਸੜ ਬਾਈ ਨੇ ਵੀ ਇੱਕ ਗਾਣਾ ਗਾਇਆ ਸੀ ਨਾ, ਇਹਨਾਂ ਬਾਰੇ ਦੱਸਿਆ ਸੀਗਾ ਕਿ ਅਸੀਂ ਉਹਨਾਂ ਦੇ ਬੰਦੇ ਨਹੀਂ, ਸਾਡੇ ਸ਼ੈਤਾਨਾਂ ਸ਼ੈਤਾਨਾਂ, ਸਾਡੇ ਤਾਂ ਸਿੰਘਾਂ ਸ਼ਹੀਦਾਂ ਦਾ ਪਹਿਰਾ ਰਹਿੰਦਾ ਆ, ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ। ਤੇ ਇਹ ਭਾਈ ਇਹ ਇਲੂਮੀਨਾਟੀਆਂ ਦਾ ਬੰਦਾ, ਤੁਸੀਂ ਮੈਨੂੰ ਚਾਹੇ ਗਲਤ ਬੋਲਿਓ, ਜਿਹੜੇ ਉਹਦੇ ਫੈਨ ਫੂਨ ਜੇ ਹੋਣਗੇ ਹਨਾ, ਹੁੰਦਾ ਹੀ ਆ ਹਰੇਕ ਬੰਦੇ ਦੇ ਪ੍ਰਸ਼ੰਸਕ ਹੁੰਦੇ ਆ, ਉਹ ਚਾਹੇ ਜੋ ਮਰਜ਼ੀ ਬੋਲਣ, ਮੈਨੂੰ ਕਿਸੇ ਦੇ ਬੋਲਣ ਬਾਲਣ ਨਾਲ ਬਹੁਤਾ ਕੋਈ ਫਰਕ ਫੁਰਕ ਜਿਹਾ ਨਹੀਂ ਪੈਂਦਾ, ਅੱਜ ਕੱਲ ਤਾਂ ਪੂਰਾ ਨਹੀਂ ਪੈਂਦਾ। ਇਹ ਉਹਨਾਂ ਦਾ ਬੰਦਾ ਆ, ਇਹਦੀ ਸ਼ੁਰੂਆਤ ਇੱਥੇ ਆ ਇਸ ਟਾਈਮ, ਤੇ ਇਹਦਾ ਇਹਦਾ ਮੁੜ ਕੇ ਐਂਡ ਕਿਵੇਂ ਹੋਣਾ, ਕੋਈ ਭੇਤ ਭਰੀ, ਕੋਈ ਕਿੱਦਾਂ ਦਾ, ਕੋਈ ਕਿੱਦਾਂ ਦਾ, ਤੁਹਾਡੇ ਸਾਹਮਣੇ ਹੀ ਆ। ਜੇ ਨਾ ਹੋਇਓ ਤਾਂ ਜੱਟ ਦਾ ਪੁੱਤ ਨਾ ਕਿਹੋ, ਮੈਂ ਤੁਹਾਨੂੰ ਦੱਸਦੀ ਇਹ ਗੱਲ। ਤੇ ਇਹਨਾਂ ਤੋਂ ਪਿੱਛੇ ਹਟੋ, ਆਪਣੇ ਜਵਾਕਾਂ ਨੂੰ, ਆਪਦੇ ਟੱਬਰਾਂ ਨੂੰ ਇਹਨਾਂ ਤੋਂ ਪਿੱਛੇ ਰੱਖੋ। ਇਹ ਇਹ ਜਮਾਂ ਨਾ ਇਹ ਤੁਹਾਨੂੰ ਖੂੰਜੇ ਲਾਉਣ ਨੂੰ ਫਿਰਦੇ ਆ। ਇਹਨਾਂ ਦਾ ਪ੍ਰਧਾਨ ਜਿਹੜਾ ਉਹ ਸ਼ੈਤਾਨ ਆ, ਫਿਰ ਉਹੀ ਆ। ਤੇ ਇਹਨਾਂ ਦਾ ਕੋਈ ਧਰਮ ਨਹੀਂ, ਕੋਈ ਦੀਨ ਨਹੀਂ, ਕੋਈ ਮਜ਼ਹਬ ਨਹੀਂ। ਇਹ ਸਿੱਧੀ ਤੇ ਸਿੱਧੀ ਸਿੱਖ ਪੰਥ ਦੇ ਨਾਲ ਸਿੱਖਾਂ ਦੇ ਘਰ ਜਨਮ ਲੈ ਕੇ ਗੱਦਾਰੀ ਵਾਲਾ ਕੰਮ ਆ। ਤੈਨੂੰ ਨਹੀਂ ਪਤਾ ਵੀ ਚਮਕੀਲਾ ਉੱਥੇ ਮਾਫੀ ਮੰਗ ਕੇ ਆਇਆ ਸੀ ਵੀ ਮੈਂ ਹੁਣ ਮੈਂ ਧਾਰਮਿਕ ਗਾਊਂਗਾ, ਤੇ ਫੇਰ ਉਹਨੂੰ ਸਰਕਾਰਾਂ ਨੇ ਮੁੜ ਕੇ ਡੰਡਾ ਚਾੜਿਆ ਵੀ ਤੂੰ ਗਾ, ਤੈਨੂੰ ਦਿੰਨੇ ਆ ਗਨਮੈਨ, ਤੂੰ ਚੱਕ ਦੇ ਫੱਟੇ। ਤੇ ਇਹਨੇ ਕੱਢ ਕੇ ਪਿਸਤੌਲ ਵੀ ਇੱਕ ਜਗ੍ਹਾ ਦੇ ਉੱਤੇ ਚਮਕੀਲੇ ਨੇ ਕਹੀ ਸੀਗੀ ਗੱਲ ਸਟੇਜ ਦੇ ਉੱਤੇ ਖੜ ਕੇ ਕਿ ਮੈਂ ਨਹੀਂ ਡਰਦਾ ਡਰਦਾ ਕਿਸੇ ਤੋਂ, ਤੇ ਡਰਾਤਾ ਅਗਲੇ ਨੂੰ।
ਸ਼ਰਮ ਨੂੰ ਹੱਥ ਮਾਰ। ਚੱਲ ਹੁਣ ਤੂੰ ਜਿੱਥੇ ਫਸ ਗਿਆ ਉੱਥੋਂ ਤਾਂ ਨਿਕਲ ਨਹੀਂ ਸਕਦਾ। ਸ਼ਰਮ ਆਉਣੀ ਚਾਹੀਦੀ ਹੈ ਆਪਣੀ ਕਮਿਊਨਿਟੀ ਨਾਲ ਗੱਦਾਰੀ ਕਰਦੇ, ਸ਼ਰਮ ਆਉਣੀ ਚਾਹੀਦੀ ਹੈ ਆਪਣੇ ਧਰਮ ਨਾਲ ਗੱਦਾਰੀ ਕਰਦੇ, ਸ਼ਰਮ ਆਉਣੀ ਚਾਹੀਦੀ ਹੈ ਸਿੱਖਾਂ ਦੇ ਘਰ ਜਨਮ ਲੈ ਕੇ ਆਹ ਕੁਛ ਦਿਖਾਉਣਾ, ਆਹ ਸਾਈਨ ਕੱਢਣੇ। ਦੁਰ ਫਿੱਟੇ ਮੂੰਹ। ਸਮਝਣ ਵਾਲੇ ਸਮਝਣ ਜਾਣਗੇ, ਜਿਨ੍ਹਾਂ ਨੇ ਨਹੀਂ ਸਮਝਣਾ ਉਹ ਵੀ ਇਹਨਾਂ ਵਰਗੇ ਕੰਜਰ ਹੀ ਹੋਣਗੇ। ਮੈਂ ਤਾਂ ਐਂ ਹੀ ਕਹਿੰਦਾ ਸਾਫ਼, ਮੈਂ ਤਾਂ ਮੂੰਹ ਤੇ ਗੱਲ ਕਰਨ ਵਾਲਾ ਬੰਦਾ ਆ। ਜਿਹੜੀ ਸ਼ਖਸੀਅਤ ਨਾਲ ਅਸੀਂ ਰਹੇ ਉਹ ਵੀ ਮੂੰਹ ਤੇ ਕਰਦਾ ਸੀ ਗੱਲ। ਫਿਰ ਚਾਹੇ ਲੋਕੀ ਗਾਲਾਂ ਕੱਢਣ ਤੇ ਫਿਰ ਚਾਹੇ ਲੋਕੀ ਸਲਾਹੁਣ ਤੁਹਾਨੂੰ, ਇਹ ਲੋਕਾਂ ਦੀ ਮਰਜ਼ੀ ਆ। ਠੀਕ ਹੈ ਜੀ, ਗਰਮੀ ਬੜੀ ਹੈ, ਪੀਨੇ ਗੋਲੀ ਵਾਲਾ ਬੱਤਾ ਤੇ ਤੁਸੀਂ ਦੇਖੋ, ਗੌਰ ਕਰਿਓ ਇਹਨਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।